ਵੱਡਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਸੱਤਵੀਂ ਮੰਜ਼ਲ ਤੋਂ ਛਾਲ ਮਾਰ ਦਿੱਤੀ ਇੱਕ ਵਿਦਿਆਰਥੀ ਨੇ। ਜੀ ਹਾਂ, ਵਿਦਿਆਰਥੀ ਦੀ ਨੀਚੇ ਗਿਰ ਕੇ ਮੌਤ ਹੋ ਜਾਂਦੀ ਹੈ। ਨਕਲ ਕਰਦੇ ਫੜਿਆ ਗਿਆ ਸੀ, ਜਿਸ ਤੋਂ ਬਾਅਦ ਵਿਦਿਆਰਥੀ ਨੇ ਸੱਤਵੀਂ ਮੰਜ਼ਲ ਤੋਂ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਉਸਨੇ ਖੁਦਕੁਸ਼ੀ ਕਰ ਲਈ ਹੈ। ਲੁਧਿਆਣਾ ਦੇ PCTE College ਦੇ ਵਿੱਚ ਬੀਕਾਮ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ, ਜਿਸ ਨੇ ਸੱਤਵੀਂ ਮੰਜ਼ਲ ਤੋਂ ਛਾਲ ਮਾਰੀ ਤੇ ਖੁਦਕੁਸ਼ੀ ਕਰ ਲਈ। ਮਰਨ ਵਾਲੇ ਵਿਦਿਆਰਥੀ ਦਾ ਨਾਮ ਸ਼ਮਸ਼ੇਰ ਦੱਸਿਆ ਜਾ ਰਿਹਾ ਹੈ। ਪੂਰਾ ਮਾਮਲਾ ਕੀ ਹੈ, ਇਸ ਖਬਰ ਦੇ ਵਿੱਚ ਤੁਹਾਨੂੰ ਦੱਸਾਂਗੇ। ਦੱਸਦੇ ਕਿ ਡੀਐਮਸੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਵਿਦਿਆਰਥੀ ਨੇ ਐਨਵਾਇਰਮੈਂਟ ਸਾਇੰਸ ਦਾ ਪੇਪਰ ਅੱਜ ਦੇਣਾ ਸੀ। ਪ੍ਰੀਖਿਆ ਦੇ ਦੌਰਾਨ ਇੱਕ ਅਧਿਆਪਕ ਨੂੰ ਸ਼ਮਸ਼ੇਰ ਤੇ ਸ਼ੱਕ ਹੁੰਦਾ ਹੈ ਕਿ ਸ਼ਮਸ਼ੇਰ ਨਕਲ ਮਾਰ ਰਿਹਾ ਹੈ, ਜਿਸ ਤੋਂ ਬਾਅਦ ਉਸ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਉਸ ਦੀ ਜਿਓਮੈਟਰੀ ਬਾਕਸ ਦੇ ਵਿੱਚੋਂ ਪਰਚੀਆਂ ਮਿਲਦੀਆਂ ਨੇ। ਪਰਚੀਆਂ ਦੇ ਸਵਾਲਾਂ ਦੇ ਜਵਾਬ ਲਿਖੇ ਹੋਏ ਸਨ, ਜਿਸ ਤੋਂ ਬਾਅਦ ਅਧਿਆਪਕ ਨੇ ਉਸ ਨੂੰ ਤੁਰੰਤ ਐਗਜ਼ਾਮੀਨਰ ਸੁਪਰੀਡੈਂਟ ਦੇ ਕੋਲ ਭੇਜ ਦਿੱਤਾ। ਸੋ PCTE College ਦਾ ਮਾਮਲਾ ਲੁਧਿਆਣਾ ਬੱਦੋਵਾਲ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਵਿਦਿਆਰਥੀ ਦੇ ਵੱਲੋਂ ਇਸ ਕਾਰਨ ਖੁਦਕੁਸ਼ੀ ਕਰ ਲਈ ਗਈ ਹੈ ਕਿਉਂਕਿ ਉਹ ਨਕਲ ਮਾਰਦੇ ਫੜਿਆ ਗਿਆ ਸੀ, ਜਿਸ ਤੋਂ ਬਾਅਦ ਐਗਜ਼ਾਮੀਨੇਸ਼ਨ ਸੈਂਟਰ ਤੋਂ ਬਾਹਰ ਨਿਕਲ ਕੇ ਕਿਸੇ ਹੋਰ ਬਿਲਡਿੰਗ ਦੇ ਵਿੱਚ ਚਲਾ ਜਾਂਦਾ ਹੈ ਤੇ ਸੱਤਵੀਂ ਮੰਜ਼ਲ ਤੋਂ ਛਾਲ ਲਗਾ ਦਿੰਦਾ ਹੈ, ਜਿਸ ਤੋਂ ਬਾਅਦ ਤੁਰੰਤ ਅਧਿਆਪਕਾਂ ਦੇ ਵੱਲੋਂ, ਕਾਲਜ ਦੇ ਅਧਿਆਪਕਾਂ ਵੱਲੋਂ ਉਸ ਨੂੰ ਡੀਐਮਸੀ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ। ਸੋ ਮਾਮਲਾ ਲੁਧਿਆਣਾ ਦੇ PCTE College Baddowal ਦਾ ਸਾਹਮਣੇ ਆਇਆ ਹੈ।